ਇਸ ਰਾਜ ਬਾਰੇ ਮੈਂ ਇਹ ਕਹਿਣਾ ਚਾਹੁੰਦੀ, ਮੇਰਾ ਪੁੱਤ ਬਹੁਤ ਚੰਗਾ, ਬਹੁਤ ਸ਼ਰੀਫ। ਮੇਰਾ ਪੁੱਤ ਇੰਨਾ ਪੜ੍ਹਿਆ ਲਿਖਿਆ, ਇੰਨਾ ਇੰਟੈਲੀਜੈਂਟ ਸੀ। ਮੇਰੇ ਪੁੱਤ ਦੇ ਦਿਮਾਗ 'ਚ ਉਹਨੇ ਕੀ ਭਰਤਾ ਕੀ ਨਹੀਂ, ਮੈਨੂੰ ਸਮਝ ਨਹੀਂ ਲੱਗੀ। ਮੇਰਾ ਪੁੱਤ ਕਿਹੜੇ ਰਾਵਾਂ ਤੇ ਤੁਰ ਪਿਆ। ਮੇਰਾ ਬੱਚਾ, ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ। ਮੇਰੇ ਪੁੱਤ ਨੂੰ ਪਹਿਲਾਂ ਆਪਣੀ ਕੁੜੀ ਦੇ ਬਾਰੇ ਵੇਖ ਤੇ ਲੈਂਦੇ ਤੇ ਸਾਡੀ ਕੁੜੀ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ। ਕਾਹਤੋਂ ਮੇਰੇ ਬੱਚੇ ਦੀ ਇੰਨਾ ਬਦਨਾਮ? ਉਤੋਂ ਜਿਹੜੇ ਹੋਰ ਵੀਡੀਓ ਚੁੱਕ ਕੇ ਗਲਤ ਕਮੈਂਟ ਕਰਦੇ, ਗਲਤ ਵੀਡੀਓ ਬਣਾ ਬਣਾ ਕੇ ਪਾਉਂਦੇ ਆ। ਵੇਖਣ ਆਣ ਕੇ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਏਦਾਂ ਕਰ ਲੂਗਾ। ਮੇਰੇ ਪੁੱਤ ਨੇ ਕੱਲਾ ਹੁੰਦਾ ਏਦਾਂ, ਕੱਲਾ ਇੱਕ ਪਾਸੇ ਗਲਤ ਹੁੰਦਾ, ਉਹ ਆਪਣੇ ਆਪ ਨੂੰ ਕਾਹਤੋਂ ਨੁਕਸਾਨ ਪਹੁੰਚਾਉਂਦਾ, ਕਾਹਤੋਂ ਪਹੁੰਚਾਉਂਦਾ ਉਹ ਨੁਕਸਾਨ?
ਜਿਵੇਂ ਉਹ ਕਹਿੰਦੇ ਇੱਕ ਹਫ਼ਤਾ ਪਹਿਲਾਂ ਘਰੇ ਗਿਆ ਵਾ, ਤੇ ਫਿਰ ਤੁਹਾਨੂੰ ਉਲਾਂਭਾ ਦੇ ਸਕਦੇ ਸੀ ਨਾ?
ਮੇਰੇ ਬੱਚੇ ਹਾਂਜੀ ਹਾਂਜੀ ਭਾਜੀ, ਉਹ ਸਾਨੂੰ ਕਹਿ ਸਕਦੇ, ਉਹਨੂੰ ਸਾਨੂੰ ਸਾਡਾ ਘਰ ਦਾ ਨਹੀਂ ਪਤਾ ਤੇ ਕਾਲਜ 'ਚ ਇੱਕ ਕੰਪਲੇਂਟ ਕਰਕੇ ਚੱਲ ਸਾਨੂੰ ਕਾਲਜ 'ਚ ਬੁਲਾ ਸਕਦੇ ਸੀ। ਤੇ ਮੈਨੂੰ ਉਹਨਾਂ ਨੇ ਹੁਣ ਬਸ ਉਹਨਾਂ ਨੂੰ ਪਤਾ ਸੀ ਤੇ ਬੱਚੇ ਦੇ ਵੀ ਸੱਟ ਲੱਗੀ ਆ, ਉਹ ਕੁਛ ਕਹਿ ਨਹੀਂ ਸਕਦਾ, ਨਜਾਇਜ਼ ਬਦਨਾਮ ਕਰਨ ਦੇ ਆ, ਨਜਾਇਜ਼ ਮੇਰੇ ਪੁੱਤ ਨੂੰ ਬਦਨਾਮ ਕਰਨ ਦੇ ਆ। ਮੇਰੇ ਪੁੱਤ ਤੇ ਇੰਨਾ ਚੰਗਾ ਸੀ।
ਤੁਹਾਨੂੰ ਕਦੀ ਬੇਟੀ ਬਾਰੇ ਸ਼ਿਕਾਇਤ ਆਈ ਸੀ ਕਾਲਜ ਵਿੱਚੋਂ ਕਦੀ ਜਾਂ ਲੜਕੀ ਬਾਰੇ?
ਮੈਨੂੰ ਕਦੀ ਕੋਈ ਸ਼ਿਕਾਇਤ ਨਹੀਂ ਆਈ ਮੇਰੇ ਬੱਚੇ ਬਾਰੇ।
ਕਾਲਜ ਚੋਂ ਕੀ, ਇੱਥੇ ਕਦੀ ਮਹੱਲੇ ਚੋਂ ਨਹੀਂ ਆਈ ਸੀ?
ਮੇਰੇ ਬੱਚੇ ਨੇ 10ਵੀਂ ਗੁਰੂ ਅਮਰਦਾਸ ਉੱਥੋਂ ਇੰਸਟੀਚਿਊਟ CBSE ਤੋਂ ਕੀਤੀ ਆ, ਗੋਇੰਦਵਾਲ ਤੋਂ। ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੇ ਮੇਰੇ ਬੱਚਾ ਕਿਹੋ ਜਿਹਾ ਵਾ, ਸਟਾਫ ਤੋਂ ਪਤਾ ਕਰ ਸਕਦੇ ਜੇ ਬੱਚਾ ਕਿਹੋ ਜਿਹਾ ਰਿਹਾ। ਫਿਰ ਮੇਰੇ ਬੱਚੇ ਨੇ ਪਲੱਸ 1 ਪਲੱਸ 2 ਉਹਨੇ ਕੀਤੀ ਮਾਝਾ ਪਬਲਿਕ ਸਕੂਲ ਤੋਂ ਕੀਤੀ ਆ। ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ, ਟੀਚਰਾਂ ਕੋਲੋਂ ਪਤਾ ਕਰ ਸਕਦੇ ਜੇ ਬੱਚਾ ਕਿਹੋ ਜਿਹਾ ਰਿਹਾ। ਖਾਸ ਕਰਕੇ ਤੇ ਜ਼ਿਆਦਾ ਬੱਚਾ ਜ਼ਿਆਦਾ ਚਿਰ ਤੇ ਸਕੂਲ 'ਚ ਹੀ ਰਹਿੰਦੇ ਆ। ਮੇਰੇ ਬੱਚੇ ਨੂੰ ਤਾਂ ਜੇ 6 ਮਹੀਨੇ ਹੋਏ ਸੀ, 6 ਮਹੀਨਿਆਂ 'ਚ ਪਤਾ ਨਹੀਂ ਉਹ ਕੁੜੀ ਕਿਹੋ ਜਿਹੀ ਮਿਲੀ, ਕਿਹੋ ਜਿਹੀ ਨਹੀਂ ਮਿਲੀ ਮੇਰੇ ਬੱਚੇ ਨੂੰ। ਮੇਰੇ ਬੱਚੇ ਨੂੰ ਪਹਿਲਾਂ ਫਸਾਇਆ, ਫਸਾ ਕੇ ਉਹਨੂੰ ਇਗਨੋਰ ਕੀਤਾ। ਮੇਰੇ ਪੁੱਤ ਨੇ ਪ੍ਰੈਸ਼ਰ ਨੇ ਦਿਮਾਗ ਤੇ ਇੰਨਾ ਪ੍ਰੈਸ਼ਰ ਲੈ ਲਿਆ ਮੇਰੇ ਪੁੱਤ ਨੇ, ਮੈਨੂੰ ਪਤਾ ਨਹੀਂ ਲੱਗਾ ਮੇਰਾ ਪੁੱਤ ਮੇਰੇ ਹੱਥਾਂ ਚੋਂ ਕਿੱਦੋਂ ਨਿਕਲ ਕੇ ਬਾਹਰ ਚਲ ਗਿਆ। ਮੈਂ ਕਿੱਥੋਂ ਲੱਭੂੰਗੀ ਆਪਣੇ ਪੁੱਤ ਨੂੰ, ਕਿੱਥੋਂ ਲੱਭੂੰਗੀ? ਮੇਰੇ ਸਾਰੀ ਉਮਰ ਲਈ ਮੇਰੇ ਜ਼ਿੰਦਗੀ 'ਚ ਹਨੇਰਾ ਕਰਤਾ। ਮੇਰਾ ਕੱਲਾ ਕੱਲਾ ਪੁੱਤ ਮੈਂ ਕਿੱਥੋਂ ਲੱਭੂੰਗੀ? ਮੇਰਾ ਪੁੱਤ ਤੇ ਕਹਿੰਦਾ ਸੀ, ਮੰਮਾ ਮੈਂ ਨਾ ਇਹ ਪੜ੍ਹ ਕੇ ਕਰਕੇ ਮੈਂ ਨਾ ਜੱਜ ਬਣਨ ਦਾ ਟੈਸਟ ਦੇਣਾ, ਮੰਮਾ ਉਹ ਪੜ੍ਹਾਈ ਕਰਨੀ, ਮੰਮਾ ਉਸ ਟੈਸਟ ਦੇਣਾ ਪੈਂਦਾ। ਮੈਨੂੰ ਨਹੀਂ ਵੀਰ ਜੀ ਅਜੇ ਪਤਾ ਕਿਹੜਾ ਸੀ ਤੇ ਉਤਰਾ ਮੇਰਾ ਬੱਚਾ ਤਰ੍ਹਾਂ ਮੈਨੂੰ ਦੱਸਦਾ ਹੁੰਦਾ ਸੀ, ਮੰਮਾ ਉਹ ਟੈਸਟ ਦੇਣਾ ਪੈਂਦਾ ਵਾ ਉਸ ਦਾ। ਮੇਰਾ ਪੁੱਤ ਇੰਨਾ ਹੁਸ਼ਿਆਰ ਸੀ।
ਸਾਰੇ ਸੁਪਨੇ ਰਹਿ ਗਏ ਸਾਰੇ।
ਮੇਰੇ ਸੁਪਨੇ ਮੇਰੇ ਯਾਦਾਂ ਹੀ ਬਣ ਕੇ ਰਹਿ ਜਾਣੀ। ਮੇਰਾ ਬੱਚਾ ਇਹੋ ਜਿਹੀਆਂ ਗੱਲਾਂ ਕਰਦਾ ਸੀ।
ਇਸ ਰਾਜ ਬਾਰੇ ਮੈਂ ਇਹ ਕਹਿਣਾ ਚਾਹੂੰਗੀ, ਮੇਰਾ ਪੁੱਤ ਬਹੁਤ ਚੰਗਾ, ਬਹੁਤ ਸ਼ਰੀਫ। ਮੇਰਾ ਪੁੱਤ ਇੰਨਾ ਪੜ੍ਹਿਆ ਲਿਖਿਆ, ਇੰਨਾ ਇੰਟੈਲੀਜੈਂਟ ਸੀ। ਮੇਰੇ ਪੁੱਤ ਦੇ ਦਿਮਾਗ 'ਚ ਉਹਨੇ ਕੀ ਭਰਤਾ ਕੀ ਨਹੀਂ, ਮੈਨੂੰ ਸਮਝ ਨਹੀਂ ਲੱਗੀ। ਮੇਰਾ ਪੁੱਤ ਕਿਹੜੇ ਰਾਵਾਂ 'ਤੇ ਤੁਰ ਪਿਆ। ਮੇਰਾ ਬੱਚਾ, ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ। ਮੇਰੇ ਪੁੱਤ ਨੂੰ ਪਹਿਲਾਂ ਆਪਣੀ ਕੁੜੀ ਦੇ ਬਾਰੇ ਵੇਖ ਤੇ ਲੈਂਦੇ ਤੇ ਸਾਡੀ ਕੁੜੀ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ। ਕਾਹਤੋਂ ਮੇਰੇ ਬੱਚੇ ਦੀ ਇੰਨਾ ਬਦਨਾਮ? ਉਹ ਤੋਂ ਜਿਹੜੇ ਹੋਰ ਵੀਡੀਓ ਚੁੱਕ ਕੇ ਗਲਤ ਕਮੈਂਟ ਕਰਦੇ, ਗਲਤ ਵੀਡੀਓ ਬਣਾ ਬਣਾ ਕੇ ਪਾਉਂਦੇ ਆ। ਵੇਖਣ ਵੇਖਣ ਆਣ ਕੇ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਏਦਾਂ ਕਰ ਲੂਗਾ।
ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ।
ਮੇਰੇ ਪੁੱਤ ਨੇ ਕੱਲਾ ਹੁੰਦਾ ਏਦਾਂ, ਕੱਲਾ ਇੱਕ ਪਾਸੇ ਗਲਤ ਹੁੰਦਾ, ਉਹ ਆਪਣੇ ਆਪ ਨੂੰ ਕਾਹਤੋਂ ਨੁਕਸਾਨ ਪਹੁੰਚਾਉਂਦਾ, ਕਾਹਤੋਂ ਪਹੁੰਚਾਉਂਦਾ ਉਹ ਨੁਕਸਾਨ? ਮੇਰੇ ਬੱਚੇ।
ਜਿਵੇਂ ਉਹ ਕਹਿੰਦੇ ਇੱਕ ਹਫ਼ਤਾ ਪਹਿਲਾਂ ਘਰੇ ਅੱਗੇ ਗਿਆ ਵਾ, ਤੇ ਫਿਰ ਤੁਹਾਨੂੰ ਉਲਾਂਭਾ ਦੇ ਸਕਦੇ ਸੀ ਨਾ?
ਹਾਂਜੀ ਭਾਜੀ, ਉਹ ਸਾਨੂੰ ਕਹਿ ਸਕਦੇ, ਉਹਨੂੰ ਸਾਨੂੰ ਸਾਡਾ ਘਰ ਦਾ ਨਹੀਂ ਪਤਾ ਤੇ ਕਾਲਜ 'ਚ ਇੱਕ ਕੰਪਲੇਂਟ ਕਰਕੇ ਚੱਲ ਸਾਨੂੰ ਕਾਲਜ 'ਚ ਬੁਲਾ ਸਕਦੇ ਸੀ। ਤੇ ਮੈਨੂੰ ਉਹਨਾਂ ਨੇ ਹੁਣ ਬਸ ਉਹਨਾਂ ਨੂੰ ਪਤਾ ਸੀ ਤੇ ਬੱਚੇ ਦੇ ਵੀ ਸੱਟ ਲੱਗੀ ਆ, ਉਹ ਕੁਛ ਕਹਿ ਨਹੀਂ ਸਕਦਾ, ਨਜਾਇਜ਼ ਬਦਨਾਮ ਕਰਨ ਦੇ ਆ, ਨਜਾਇਜ਼ ਮੇਰੇ ਪੁੱਤ ਨੂੰ ਬਦਨਾਮ ਕਰਨ ਦੇ ਆ। ਮੇਰੇ ਪੁੱਤ ਤੇ ਇੰਨਾ ਚੰਗਾ ਸੀ।
ਤੁਹਾਨੂੰ ਕਦੀ ਬੇਟੀ ਬਾਰੇ ਸ਼ਿਕਾਇਤ ਆਈ ਸੀ ਕਾਲਜ ਵਿੱਚੋਂ ਕਦੀ ਜਾਂ ਲੜਕੀ ਵੱਲੋਂ?
ਮੈਨੂੰ ਕਦੀ ਕੋਈ ਸ਼ਿਕਾਇਤ ਨਹੀਂ ਆਈ ਮੇਰੇ ਬੱਚੇ ਬਾਰੇ। ਮੇਰੇ ਬੱਚਾ, ਮੇਰੇ ਬੱਚੇ ਨੇ 10ਵੀਂ ਗੁਰੂ ਅਮਰਦਾਸ ਉੱਥੋਂ ਇੰਸਟੀਚਿਊਟ CBSE ਤੋਂ ਕੀਤੀ ਆ, ਗੋਇੰਦਵਾਲ ਤੋਂ।
ਕਾਲਜ ਚੋਂ ਕੀ, ਇੱਥੇ ਕਦੀ ਮਹੱਲੇ ਚੋਂ ਨਹੀਂ ਆਈ ਸੀ?
ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੇ ਮੇਰੇ ਬੱਚਾ ਕਿਹੋ ਜਿਹਾ ਵਾ, ਸਟਾਫ ਤੋਂ ਪਤਾ ਕਰ ਸਕਦੇ ਜੇ ਬੱਚਾ ਕਿਹੋ ਜਿਹਾ ਰਿਹਾ। ਫਿਰ ਮੇਰੇ ਬੱਚੇ ਨੇ ਪਲੱਸ 1 ਪਲੱਸ 2 ਉਹਨੇ ਕੀਤੀ ਮਾਝਾ ਪਬਲਿਕ ਸਕੂਲ ਤੋਂ ਕੀਤੀ ਆ। ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ, ਟੀਚਰਾਂ ਕੋਲੋਂ ਪਤਾ ਕਰ ਸਕਦੇ ਜੇ ਬੱਚਾ ਕਿਹੋ ਜਿਹਾ ਰਿਹਾ। ਖਾਸ ਕਰਕੇ ਤੇ ਜ਼ਿਆਦਾ ਬੱਚਾ ਜ਼ਿਆਦਾ ਚਿਰ ਤੇ ਸਕੂਲ 'ਚ ਹੀ ਰਹਿੰਦੇ ਆ। ਮੇਰੇ ਬੱਚੇ ਨੂੰ ਤਾਂ ਜੇ 6 ਮਹੀਨੇ ਹੋਏ ਸੀ, 6 ਮਹੀਨਿਆਂ 'ਚ ਪਤਾ ਨਹੀਂ ਉਹ ਕੁੜੀ ਕਿਹੋ ਜਿਹੀ ਮਿਲੀ, ਕਿਹੋ ਜਿਹੀ ਨਹੀਂ ਮਿਲੀ ਮੇਰੇ ਬੱਚੇ ਨੂੰ। ਮੇਰੇ ਬੱਚੇ ਨੂੰ ਪਹਿਲਾਂ ਫਸਾਇਆ, ਫਸਾ ਕੇ ਉਹਨੂੰ ਇਗਨੋਰ ਕੀਤਾ। ਮੇਰੇ ਪੁੱਤ ਨੇ ਪ੍ਰੈਸ਼ਰ ਨੇ ਦਿਮਾਗ 'ਤੇ ਇੰਨਾ ਪ੍ਰੈਸ਼ਰ ਲੈ ਲਿਆ ਮੇਰੇ ਪੁੱਤ ਨੇ, ਮੈਨੂੰ ਪਤਾ ਨਹੀਂ ਲੱਗਾ ਮੇਰਾ ਪੁੱਤ ਮੇਰੇ ਹੱਥਾਂ 'ਚੋਂ ਕਿੱਦੋਂ ਨਿਕਲ ਕੇ ਬਾਹਰ ਚਲ ਗਿਆ। ਮੈਂ ਕਿੱਥੋਂ ਲੱਭੂੰਗੀ ਆਪਣੇ ਪੁੱਤ ਨੂੰ, ਕਿੱਥੋਂ ਲੱਭੂੰਗੀ? ਮੇਰੇ ਸਾਰੀ ਉਮਰ ਲਈ ਮੇਰੇ ਜ਼ਿੰਦਗੀ 'ਚ ਹਨੇਰਾ ਕਰਤਾ। ਮੇਰਾ ਕੱਲਾ ਕੱਲਾ ਪੁੱਤ ਮੈਂ ਕਿੱਥੋਂ ਲੱਭੂੰਗੀ? ਮੇਰਾ ਪੁੱਤ ਤੇ ਕਹਿੰਦਾ ਸੀ, ਮੰਮਾ ਮੈਂ ਨਾ ਇਹ ਪੜ੍ਹ ਕੇ ਕਰਕੇ ਮੈਂ ਨਾ ਜੱਜ ਬਣਨ ਦਾ ਟੈਸਟ ਦੇਣਾ, ਮੰਮਾ ਉਹ ਪੜ੍ਹਾਈ ਕਰਨੀ, ਮੰਮਾ ਉਸ ਟੈਸਟ ਦੇਣਾ ਪੈਂਦਾ। ਮੈਨੂੰ ਨਹੀਂ ਵੀਰ ਜੀ ਅਜੇ ਪਤਾ ਕਿਹੜਾ ਸੀ ਤੇ ਉਤਰਾ ਮੇਰਾ ਬੱਚਾ ਤਰ੍ਹਾਂ ਮੈਨੂੰ ਦੱਸਦਾ ਹੁੰਦਾ ਸੀ, ਮੰਮਾ ਉਹ ਟੈਸਟ ਦੇਣਾ ਪੈਂਦਾ ਵਾ ਉਸ ਦਾ। ਮੇਰਾ ਪੁੱਤ ਇੰਨਾ ਹੁਸ਼ਿਆਰ ਸੀ।
ਤੁਹਾਡੇ ਸੁਪਨੇ ਰਹਿ ਗਏ ਸਾਰੇ।
ਮੇਰੇ ਸੁਪਨੇ ਮੇਰੇ ਜ਼ਿਆਦਾ ਹੀ ਬਣ ਕੇ ਰਹਿ ਜਾਣੀ। ਮੇਰਾ ਬੱਚਾ ਇਹੋ ਜਿਹੀਆਂ ਗੱਲਾਂ ਕਰਦਾ ਸੀ।